ਦੋਸਤੋ, ਆਪਣੀ ਮੂੰਗੀ ਲਗਭਗ ਬਹੱਤਰ ਤਿਹੱਤਰ ਦਿਨ ਦੀ ਹੋ ਗਈ ਤੇ ਅੱਜ ਆਪਾਂ ਗ੍ਰਾਮੋਫੋਨ ਸਪਰੇਅ ਇਹਦੇ ਤੇ ਕਰਨੀ ਸਟਾਰਟ ਕਰਤੀ ਤੇ ਆਪਣਾ ਇੱਕ ਪਹਿਲਾ ਐਕਸਪੀਰੀਅੰਸ ਹੈ ਇਹ ਬੂਮ ਨਾਲ ਸਪਰੇਅ ਕਰਵਾਉਣ ਦਾ। ਹੁਣ ਤੱਕ ਪਹਿਲਾਂ ਆਪਾਂ ਵੈਸੇ ਦੂਸਰੇ ਡਰਮ ਨਾਲ ਹੀ ਕਰਦੇ ਰਹੇ ਹਾਂ ਖੁਦ, ਤੇ ਅੱਜ ਤੱਕ ਤਾਂ ਦੇਖੋ ਭਰਾਵੋ ਆਪਾਂ ਨਾਲ ਦੇ ਝੋਨੇ ਤੱਕ ਤੇ ਕਿਸੇ ਦੇ ਸਪਰੇਅ ਵੱਜਣ ਨਹੀਂ ਦਿੱਤੀ। ਤੇ ਬੂਮ ਨਾਲ ਆਪਾਂ ਪਹਿਲਾਂ ਆਲੇ ਦੁਆਲੇ ਸਪਰੇਅ ਕਰਵਾ ਲਈ, ਨਾਲ ਆਪਾਂ ਪੱਲੜ ਚੱਕ ਲਿਆ ਸੀਗਾ ਵੀ ਕਿਤੇ ਇੱਧਰ ਉੱਧਰ ਸਪਰੇਅ ਨਾ ਜਾਵੇ। ਬਾਕੀ ਤੁਹਾਨੂੰ ਅੱਗੇ ਸਾਰਾ ਦੱਸਾਂਗੇ ਵੀ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਬੂਮ ਨਾਲ ਸਪਰੇਅ ਕਰਨ ਦਾ, ਥੱਲੇ ਜ਼ਿਆਦਾ ਮੂੰਗੀ ਖਰਾਬ ਤਾਂ ਨਹੀਂ ਕਰਦਾ। ਫਿਲਹਾਲ ਲੱਗ ਤਾਂ ਨਹੀਂ ਰਿਹਾ ਕੋਈ, ਮੌਸਮ ਸਿੱਲਾ ਸਿੱਲਾ ਹੋਣ ਕਰਕੇ ਫਲੀਆਂ ਕੋਈ ਟੁੱਟ ਨਹੀਂ ਰਹੀਆਂ। ਵੈਸੇ ਵੀ ਆਪਾਂ ਜੇ ਡਰਮ ਨਾਲ ਸਪਰੇਅ ਕਰਦੇ ਹਾਂ, ਪਾਈਪ ਖਿੱਚਦੇ ਹਾਂ, ਪਾਈਪ ਨਾਲ ਵੀ ਹੁੰਦੀਆਂ ਫਲੀਆਂ ਟੁੱਟ ਜਾਂਦੀਆਂ ਨੇ। ਹਾਂ, ਲਗਭਗ ਆਪਾਂ ਢਾਈ ਲੀਟਰ ਸਪਰੇਅ ਦੇ ਪਰ ਏਕੜ ਦੇ ਪਾ ਰਹੇ ਹਾਂ। ਮੌਸਮ ਥੋੜ੍ਹਾ ਸਿੱਲਾ, ਤਕਰੀਬਨ ਆਪਾਂ ਦਸ ਕੁ ਕਿੱਲਿਆਂ 'ਤੇ ਅੱਜ ਸਪਰੇਅ ਕਰਦੇ ਹਾਂ, ਬਾਕੀ ਤੇ ਕੁਛ ਦਿਨ ਰੋਕ ਕੇ ਸਪਰੇਅ ਕਰਾਂਗੇ। ਇਹਨਾਂ ਨਾਲ ਕੁਛ ਜਿਹੜੀਆਂ ਆਪਣੀਆਂ ਅਗੇਤੀਆਂ ਮੁੱਛਲ ਦੀਆਂ ਵੈਰਾਈਟੀਆਂ ਨੇ ਉਹ ਲਾਉਣੀਆਂ ਆਪਾਂ ਸਟਾਰਟ ਕਰ ਦੇਵਾਂਗੇ। ਬਾਈ ਇਹ ਬੂਮ ਵਾਲੇ ਸਪਰੇਅ ਵਾਲਾ ਫੱਤਾ ਮਾਲਕ ਤੋਂ ਆਇਆ, ਆਪਣਾ ਮਿੱਤਰ ਸੀਗਾ। ਬਾਈ ਕਹਿੰਦਾ ਮੈਂ ਸਪਰੇਅ ਕਰੂੰਗਾ, ਤੁਸੀਂ ਤਾਂ ਕਹਿੰਦਾ ਝੋਨੇ 'ਤੇ ਵੀ ਕਰਾਇਆ ਕਰੋਗੇ, ਕਹਿੰਦਾ ਤੁਹਾਡੇ ਮਨ ਦਾ ਵਹਿਮ ਕੱਢ ਦਾਂਗੇ। ਚਲੋ ਦੇਖਦੇ ਹਾਂ ਅੱਗੇ, ਸਪੀਡ ਨਾਲ ਹੀ ਆਈ ਜਾਂਦਾ ਬਾਈ। ਤੇ ਬਾਕੀ ਆਪਾਂ ਆਪਣੇ ਮੁੰਡਿਆਂ ਤੋਂ ਪੁੱਛਦੇ ਹਾਂ ਜਿਹੜੇ ਪਹਿਲਾਂ ਖੁਦ ਹੱਥੀਂ ਸਪਰੇਅ ਕਰਦੇ ਹੁੰਦੇ ਸੀਗੇ ਵੀ ਐਤਕੀ ਉਹਨਾਂ ਨੂੰ ਕਿਵੇਂ ਫੀਲ ਹੋ ਰਿਹਾ। ਕਿਵੇਂ ਮੁੰਡਿਓ ਬਈ, ਸੌਖਾ ਲੱਗ ਰਿਹਾ ਕੰਮ?
ਲੱਗ ਹਾਂ ਜੀ।
ਬਹੁਤ ਸੌਖਾ ਬਈ। ਬਚਾ ਤੇ ਬਈ ਇਹਨੇ ਤਾਂ ਯਾਰ, ਨਹੀਂ ਪਾਈਪ ਖਿੱਚੀ ਜਾਂਦੇ ਰਹਿੰਦੇ, ਮੂੰਹ ਤੇ ਪੈਂਦੀ ਸਪਰੇ,
ਅੱਛਾ,
ਦਸ ਦਸ ਬੰਦੇ ਕਰਨੇ ਪੈਂਦੇ ਭਰਾਵਾ, ਪਹਿਲਾਂ ਪੱਲੜ ਫੜਨਾ ਪੈਂਦਾ ਪੰਜ ਜਣਿਆਂ ਨੂੰ,
ਜਮਾਂ ਨਜ਼ਾਰੇ ਨਜ਼ਾਰੇ ਹੀ ਆ ਗਏ। ਹਾਂ।
ਚਲੋ ਪੱਲੜ ਤਾਂ ਆਪਾਂ ਐਤਕੀ ਵੀ ਫੜਿਆ ਕੁਛ, ਆਪਣੀਆਂ ਪਨੀਰੀ ਨੇੜੇ ਸੀਗੀ,
ਪੰਜ ਜਣੇ ਡਰਮ ਤੇ।
ਮਤਲਬ ਕਿ ਪਹਿਲਾਂ ਨਾਲ ਪੱਲੜ ਵੀ ਫੜਨਾ ਪੈਂਦੀ, ਨਾਲ ਸਪਰੇਅ ਵੀ ਕਰਨੀ ਪੈਂਦੀ, ਬਾਹਲਾ ਔਖੇ ਹੁੰਦੇ
ਨਾਲ ਸਪਰੇਅ ਕਰਨੀ ਪੈਂਦੀ ਸੀ।
ਉਹ ਇੱਕ ਗੇੜੇ ਨਾਲ ਸਰ ਗਿਆ।
ਸੀ।
ਠੀਕ ਹੈ। ਕਿਵੇਂ ਜਸਪਾਲ,
ਹਾਂ, ਬਹੁਤ ਵਧੀਆ ਲੱਗਿਆ ਜੀ।
ਠੀਕ ਕਰ ਰਿਹਾ ਸਪਰੇਅ?
ਮੈਂ ਕਹਿੰਦਾ ਕੀ ਪੁੱਛਦੇ ਹੋ ਜੀ, ਨਜ਼ਾਰਾ ਆ ਗਿਆ।
ਕੋਈ ਨੁਕਸਾਨ ਵਾਲੀ ਗੱਲ ਤਾਂ ਨਹੀਂ ਲੱਗ ਰਹੀ?
ਨਾ ਨਾ, ਕੋਈ ਨੁਕਸਾਨ ਨਹੀਂ ਹੈਗਾ ਜੀ। ਹਜੇ ਜਮਾ ਆਪਾਂ ਸ- ਢੋਲ ਨਾਲ ਕਰਦੇ ਨਾ ਸਪਰੇਅ ਜੀ, ਉਦੋਂ ਥੋੜਾ ਜਿਹਾ ਆਪਣਾ ਨੁਕਸਾਨ।
ਠੀਕ ਹੈ। ਜਿਵੇਂ ਜਿਵੇਂ ਆਪਾਂ ਨੂੰ ਬਾਈ ਕਹਿੰਦਾ ਸੀਗਾ ਵੀ ਤੁਸੀਂ ਇੱਕ ਵਾਰੀ ਕਰਾ ਕੇ ਦੇਖੋ, ਤੁਸੀਂ ਤਾਂ ਝੋਨੇ ਕਣਕ ਦੇ ਵੀ ਕਰਾਇਆ ਕਰੋਗੇ, ਲੱਗਦਾ ਉਵੇਂ ਕਰਾਵਾਂਗੇ ਆਪਾਂ?
ਬਾਈ ਜੀ, ਲੱਗਦਾ ਹੈ ਵੀ ਉਸੇ ਤਰ੍ਹਾਂ ਹੀ ਆਪਾਂ ਬੂਮ ਤੋਂ ਕਰਵਾਇਆ ਕਰਾਂਗੇ ਸਪਰੇਅ ਜੀ।
ਬਾਈ ਦੀ ਗੱਲ ਸੱਚੀ ਹੋਈ ਲੱਗਦੀ ਹੈ ਨਾ ਵੀ ਸੱਚੀ ਹੋਊਗੀ,
ਮੈਂ ਕਹਿੰਦਾ ਕੀ ਪੁੱਛਦੇ ਆ ਜੀ
ਕੋਈ ਉਹ ਨਹੀਂ ਹੈਗੀ,
ਹਨਾ?
ਹਜੇ ਜੇ।
ਬਾਕੀ ਆਪਾਂ ਦੋਸਤਾਂ ਨੂੰ ਦਿਖਾ ਦਿੰਨੇ ਆ ਵੀ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੈਗਾ।
ਉਹ ਕੰਬਾਈਨ ਨਾਲ ਚੱਕੀ ਜਾਣੀ ਜਿਹੜੀ ਮਾੜਾ ਮੋਟਾ ਹੋਇਆ।
ਹਾਂ ਹਾਂ, ਆਹ ਦੇਖੋ, ਜੇ ਕੋਈ ਥੱਲੇ ਗਈ ਹੈ ਨਾ, ਕੋਈ ਫਲੀ ਨਹੀਂ ਕਿਰੀ, ਇਹਨੇ ਕੰਪੈਨ ਨੇ ਨਾਲ ਦੀ ਨਾਲ ਐਂ ਚੱਕ ਲੈਣੀ ਹੈ। ਜੇ ਬੂਟੇ ਥੋੜੇ ਬਹੁਤ ਟੇਢੇ ਹੋਏ ਨੇ, ਕੋਈ ਨੁਕਸਾਨ ਵਾਲੀ ਗੱਲ ਲੱਗ ਨਹੀਂ ਰਹੀ। ਤੇ ਅੱਜ ਸਵੇਰੇ ਪਹਿਲਾਂ ਥੋੜੀ ਬਾਰਿਸ਼ ਸਟਾਰਟ ਹੋ ਗਈ ਸੀ, ਪਹਿਲਾਂ ਲੱਗਦਾ ਸੀ ਵੀ ਨਾ ਕਰੀਏ, ਪਰ ਨਾਲ ਦੀ ਨਾਲ ਬਾਰਿਸ਼ ਬੰਦ ਹੋ ਗਈ। ਚਲੋ ਆਪਾਂ ਪਹਿਲਾਂ ਆਪਣਾ ਇਰਾਦਾ ਸੀ ਪੰਦਰਾਂ ਕਿੱਲਿਆਂ ਤੇ ਕਰਨ ਦਾ, ਫਿਰ ਆਪਾਂ ਇਰਾਦਾ ਬਣਾ ਲਿਆ ਵੀ ਚੱਲ ਦਸ ਕਿੱਲਿਆਂ ਤੇ ਸਪਰੇਅ ਕਰਦੇ ਹਾਂ।
ਬਾਕੀ ਨਹੀਂ ਆਪਾਂ ਵੀ ਸਾਰਾ ਦਿਨ ਸਪਰੇਅ ਕਰੀ ਜਾਂਦੇ ਤੇ ਥੱਕ ਜਾਂਦੇ, ਕੁਛ ਸਪਰੇਅ ਉੱਪਰ ਪੈ ਜਾਂਦੀ ਸੀ ਆਪਣੇ ਤੇ ਤੰਗ ਹੁੰਦੇ ਸੀ ਕਾਫੀ। ਸਾਰੇ ਮੁੰਡੇ ਅੱਜ ਐ ਖੜੇ ਨੇ ਖੁਸ਼ ਤੇ ਪੂਰਾ ਸਪਰੇਅ ਦਾ ਆਨੰਦ ਮਾਣ ਰਹੇ ਨੇ। ਕਿੱਥੇ ਨਹੀਂ ਪਹਿਲਾਂ ਡਰ ਲੱਗੀ ਜਾਂਦਾ ਵੀ ਅੱਜ ਗ੍ਰਾਮੋ ਸਪਰੇਅ ਕਰਨੀ ਆ, ਮੁੰਡੇ ਤਿਆਰ ਹੋ ਜਾਓ ਦੋ ਦਿਨ ਪਹਿਲਾਂ। ਸਹੀ ਗੱਲ ਹੈ ਨਾ ਇਸਪਾਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਪੂਰਾ ਆਨੰਦ ਮਾਣ ਰਹੇ ਅੱਜ।
ਪੂਰਾ ਪੂਰਾ ਬਾਈ ਜਮਾ।
ਪੂਰਾ ਜੀ ਪੂਰਾ ਨਜ਼ਾਰਾ ਹੀ ਆ ਗਿਆ ਜੀ।
ਇੱਕ ਮੌਸਮ ਅੱਜ ਸ਼ਾਨਦਾਰ ਆ, ਠੰਡਾ ਪੂਰਾ ਹਨਾ।
ਹਾਂਜੀ।
ਚਲੋ ਵੈਸੇ ਆਪਾਂ ਨੂੰ ਤਾਂ ਧੁੱਪ ਚਾਹੀਦੀ ਹੈ ਤੇ ਚਲ ਪਰਮਾਤਮਾ ਕਰੂਗਾ ਮਿਹਰ, ਬਾਕੀ ਪਰਮਾਤਮਾ ਨੂੰ ਵੀ ਪਤਾ ਆਪਾਂ ਨੂੰ ਵੱਢਣ ਲਈ ਸਮਾਂ ਦਊਗਾ,
ਕਰੂਗਾ ਕਰੂਗਾ।
ਦੇਊਗਾ ਜੀ।
ਉਹਦੀ ਮਰਜ਼ੀ ਹੈ ਹਨਾ।
ਰਹਿਣਾ ਪੈਂਦਾ ਉਹਦੀ ਰਜਾ ਚ
ਹਾਂ, ਉਹਦੀ ਰਜ਼ਾ 'ਚ ਉਹਦੀ ਰਜ਼ਾ 'ਚ ਹੀ ਆਪਾਂ ਰਹਿੰਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਜੋ ਕਰਦਾ ਬਹੁਤ ਵਧੀਆ ਕਰਦਾ, ਪਰਮਾਤਮਾ ਕਦੇ ਵੀ ਮਾੜਾ ਨਹੀਂ ਕਰਦਾ। ਉਹਨੂੰ ਪਤਾ ਜੇ ਉਹਨੇ ਬਾਰਿਸ਼ ਪਾਉਣੀ ਹੋਈ ਤਾਂ ਉਹਨੂੰ ਪਤਾ ਹੋਊਗਾ ਵੀ ਜੇ ਕਿਸੇ ਚੀਜ਼ ਨੂੰ ਪਾਣੀ ਚਾਹੀਦਾ ਤਾਂ ਬਾਰਿਸ਼ ਵੀ ਜ਼ਰੂਰ ਪਾਊਗਾ, ਕੋਈ ਗੱਲ ਨਹੀਂ। ਦੇਖੋ ਬੂਮ ਬਾਈ, ਡੱਬੀ ਦਰਿਆਉਂ ਦਾ ਕੰਮ ਨਹੀਂ। ਲਗਭਗ ਆਪਾਂ ਨੂੰ ਡੇਢ ਘੰਟਾ ਲੱਗ ਜਾਂਦਾ ਸੀਗਾ ਪੰਜ ਛੇ ਕਿੱਲਿਆਂ ਤੇ, ਦੋ ਘੰਟੇ ਲੱਗ ਜਾਂਦੇ ਸੀਗੇ। ਬਾਈ ਮੈਨੂੰ ਲੱਗਦਾ ਵੀਹ ਕੁ ਮਿੰਟਾਂ ਦੇ ਵਿੱਚ ਆਪਣਾ ਸਾਰਾ ਪੰਜ ਛੇ ਕਿੱਲਿਆਂ ਦਾ ਕਲੀਅਰ ਕਰ ਦੂ। ਇੱਕ ਵਾਰੀ ਬਾਈ ਨੇ ਪੰਜ ਕਿੱਲਿਆਂ ਦੇ ਟੈਂਕ ਭਰਿਆ ਬਾਈ, ਖਿੱਚੀ ਤੁਰੇ ਜਾਂਦਾ ਕੰਮ। ਕਿਵੇਂ?
ਅੱਗ ਚ ਮਚਾ ਸੀ ਕੰਬਾਈਨ ਤੋਂ ਚੱਲ ਚੱਲ।
ਨਾ ਨਾ ਆ ਇੱਥੇ ਬਾਈ ਆਪਣੇ ਪੂਰੇ ਏਰੀਏ 'ਚ ਨਾ ਕੋਈ ਦਰਖਤ ਨਹੀਂ ਹੈਗਾ ਸੀਗਾ ਤੇ ਇੱਥੇ ਆਪਾਂ ਨਿੰਮ ਲਾਈ ਹੋਈ ਸੀ। ਪਿਛਲੇ ਸਾਲ ਤੇ ਸਪਰੇਅ ਵੱਜ ਗਈ ਸੀ, ਕੁਛ ਥੋੜਾ ਅੱਗ ਦਾ ਇਫੈਕਟ ਹੋ ਗਿਆ ਸੀਗਾ ਤੇ ਐਤਕੀ ਬਾਈ ਜਸਪਾਲ ਨੇ ਦਵਾ ਦਾ ਭੱਜ ਕੇ ਉੱਪਰ ਪੱਲੜ ਪਾਤਾ, ਕਹਿੰਦਾ ਸਪਰੇਅ ਦਾ ਇਫੈਕਟ ਨਾ ਹੋ ਜੇ। ਤੇ ਇਸ ਸਾਈਡ ਆਪਣੀ ਬੀਜੀ ਹੋਈ ਆ ਪਨੀਰੀ ਤੇ ਬਾਈਆਂ ਨੇ ਪੱਲੜ ਅੱਗੇ ਲੈ ਲਿਆ, ਕਹਿੰਦਾ ਕੋਈ ਸਪਰੇਅ ਦਾ ਕੋਈ ਇਫੈਕਟ ਨਾ ਹੋ ਜੇ। ਇਸ ਸਾਈਡ ਪਨੀਰੀ ਹੈ ਤੇ ਹਲਕੀ ਫੁਲਕੀ ਧੂੜ ਵੀ ਨਾ ਚਲੀ ਜਾਵੇ। ਬਾਈ ਫੜ ਕੇ ਖੜੇ ਰਹੋ, ਮਾੜੀ ਧੂੜ ਟੱਪਦੀ ਹੈ, ਖੜ ਜਾਓ ਥੋੜਾ ਟਾਈਮ ਬਾ। ਲਓ ਬਾਈ, ਬਾ ਠੀਕ ਹੈ ਬਾਈ, ਰੱਖ ਦੋ। ਇਹ ਬਾਈ ਆਪਣੀ ਜ਼ਮੀਨ ਹੈਗੀ ਹੈ ਬਿਲਕੁਲ ਘੱਗਰ ਦੇ ਉੱਪਰ ਆ। ਸਾਹਮਣੇ ਜਿਹੜੇ ਪੇੜ ਪੌਦੇ ਨੇ ਘੱਗਰ ਦੇ ਉੱਪਰ ਲੱਗੇ ਹੋਏ ਨੇ। ਘੱਗਰ ਦੀ ਵੀਡੀਓ ਵੀ ਤੁਹਾਡੇ ਨਾਲ ਇੱਕ ਅਲੱਗ ਸਾਂਝੀ ਕਰਾਂਗੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਬਾਈ। ਇਹ ਤਾਂ ਆਪਣੇ ਕੋਲੇ ਸਾਰਾ ਝੋਨਾ ਲੱਗਣ ਵਾਲਾ ਪਿਆ ਸੀਗਾ ਤਾਂ ਕੋਈ ਜਲਦੀ ਸਪਰੇਅ ਮਾਰ ਰਹੇ ਆ, ਨਹੀਂ ਕੋਈ ਐਡੀ ਗੱਲ ਨਹੀਂ ਸੀ, ਦਸ ਦਿਨ ਰੁਕ ਕੇ ਵੀ ਸਪਰੇਅ ਕਰ ਦਿੰਦੇ। ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਸੀ ਕਈ ਭਰਾ ਵੀਡੀਓ ਬਣਾ ਰਹੇ ਨੇ, ਘੱਗਰ ਨੂੰ ਬਹੁਤ ਖਤਰੇ ਦੱਸ ਰਿਹਾ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ। ਐਵੇਂ ਦੀ ਕੋਈ ਗੱਲ ਨਹੀਂ, ਉਹ ਆਪਾਂ ਅਲੱਗ ਹੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ।
ਗੱਲਾਂ ਹੀ ਤਾਂ ਪਰਨਾ ਛੁੱਟਣਾ ਹੀ ਹੈ।
ਦੇਖੋ ਬਾਈ ਸਪਰੇਅ ਇੱਧਰ ਪਹਿਲਾਂ ਦੋ ਗੇੜੇ ਆਪਾਂ ਪਨੀਰ ਵਾਲੀ ਸਾਈਡ ਪਹਿਲਾਂ ਲਾ ਲਏ ਸੀਗੇ, ਤਾਂ ਕਰਕੇ ਕੋਈ ਸਪਰੇਅ ਦਾ ਖਤਰਾ ਨਹੀਂ ਹੈਗਾ।
ਰੋਕ ਕੇ ਰੋਕ ਕੇ ਰੋਕ ਕੇ ਰੋਕ ਕੇ।
ਤੇ ਇੱਕ ਗੱਲ ਆਪਾਂ ਦੋਸਤਾਂ ਨੂੰ ਹੋਰ ਦੱਸਦੇ ਆਂ, ਆਪਣੇ ਨਾਲ ਇੱਕ ਵਾਰੀ ਹੋ ਗਿਆ ਸੀਗਾ, ਜਿਵੇਂ ਨਾ ਆਪਾਂ ਸਪਰੇਅ ਕਰਵਾ ਨਾਲ ਨਾਲ ਪੱਲੜ ਲਾ ਰਹੇ ਆ ਤੇ ਪੱਲੜ ਦੇ ਉੱਪਰ ਸਪਰੇਅ ਕਾਫੀ ਲੱਗ ਗਈ ਸੀਗੀ ਤੇ ਆਪਾਂ ਲਾਸਟ ਤੇ ਕੀ ਕਰਿਆ ਨਾ, ਇਹੀ ਪੱਲੜ ਆਪਾਂ ਕੋਈ ਥੋੜੇ ਏਰੀਏ 'ਚ ਸਪਰੇਅ ਸੀਗੀ ਤੇ ਪਨੀਰੀ ਦੇ ਉੱਪਰ ਪਾਤਾ ਸੀਗਾ ਤੇ ਪਨੀਰੀ ਤੇ ਕਾਫੀ ਇਫੈਕਟ ਹੋ ਗਿਆ ਸੀ, ਉਹ ਸਪਰੇਅ ਡਾਇਰੈਕਟ ਪਨੀਰੀ ਨੂੰ ਲੱਗ ਗਈ ਸੀਗੀ।
ਤੇ ਧਿਆਨ ਰੱਖਣਾ ਚਾਹੀਦਾ। ਜੇ ਆਪਾਂ ਪਨੀਰੀ ਦੇ ਉੱਪਰ ਮੰਨ ਲਓ ਪੱਲੜ ਪਾਉਣਾ ਵੀ ਇਸ ਸਾਈਡ, ਉਹ ਆਪਣੇ ਕੋਲ ਐਕਸਟਰਾ ਪੱਲੜ ਹੋਣਾ ਚਾਹੀਦਾ, ਜਿਵੇਂ ਆਪਾਂ ਲੈ ਕੇ ਆਂਦੇ ਸੀਗੇ, ਪਰ ਜ਼ਰੂਰਤ ਨਹੀਂ ਪਈ। ਬਾਈ ਬਹੁਤ ਵਧੀਆ ਸਪਰੇਅ ਕਰ ਰਿਹਾ, ਕੋਈ ਧੱਕਾ ਨਹੀਂ ਕਰ ਰਿਹਾ। ਜਦੋਂ ਉਹਨੂੰ ਲੱਗਦਾ ਜਿੱਥੇ ਉੱਥੇ ਸਲੋਅ ਕਰ ਲੈਂਦਾ, ਬਿਲਕੁਲ ਸਲੋਅ ਕਰ ਲੈਂਦਾ, ਕੋਈ ਐਵੇਂ ਦੀ ਕੋਈ ਗੱਲ ਨਹੀਂ। ਕਿਵੇਂ ਬਾਈ ਜਸਪਾਲ, ਬਾਈ ਦਾ ਕਰਨ ਦਾ ਤਜਰਬਾ ਸਹੀ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੋਈ ਐ ਧੱਕਾ ਨਹੀਂ ਕਰ ਰਿਹਾ ਨਾ?
ਨਾ ਨਾ ਜੀ ਨਾ ਨਾ, ਜਮਾ।
ਨਾ ਬਹੁਤ ਵਧੀਆ ਕੋਈ। ਹਾਂ ਉਹ
ਹਾਂ,
ਬਾਕੀ ਇਹ ਬਾਈ ਆਪਣੀ ਗੱਲ ਵੀ ਮੰਨਦਾ, ਜਿੱਥੇ ਆਪਾਂ ਸਲੋ ਕਹਿੰਦੇ ਆ ਤੇ ਸਲੋ ਵੀ ਕਰਦਾ,
ਹਾਂ
ਸਲੋ ਵੀ ਕੀਤਾ ਜੀ। ਹਾਂ,
ਕੋਈ ਐ ਨਹੀਂ ਹੈਗਾ।
ਕਈ ਹੁੰਦੇ ਨੇ ਜਲਦਬਾਜ਼ੀ ਕਰਦੇ ਨੇ ਬਾਈ।
ਕਰਦੇ ਨੇ
ਮੈਨੂੰ ਲੱਗਿਆ ਬਾਈ ਨਾ ਜਿਵੇਂ ਆਪਣੀ ਦਾ ਨਾਲ ਝੋਨਾ ਖੜਾ ਹੈ ਜਾਂ ਆਪਣੀ ਪਨੀਰੀ ਹੈ, ਆਪਣੇ ਨਾਲੋਂ ਵੱਧ ਡਰ ਉਹਨੂੰ ਲੱਗ ਰਿਹਾ ਵੀ ਕਿਤੇ ਨੁਕਸਾਨ ਨਾ ਹੋ ਜੇ। ਉਹ ਕਹਿੰਦਾ ਯਾਰ ਕਈ ਵਾਰੀ ਨਾ ਫਿਰ ਬਦਨਾਮੀ ਸਾਡੀ ਵੱਧ ਕਰ ਦਿੰਦੇ ਨੇ। ਕਹਿੰਦਾ ਮੈਂ ਆਪਦੇ ਵੱਲੋਂ ਬਹੁਤ ਧਿਆਨ ਨਾਲ ਕਰਦਾ। ਲਗਭਗ ਆਪਾਂ ਨੂੰ ਪੰਦਰਾਂ ਕੁ ਮਿੰਟ ਹੋਏ ਸੀ ਕਰਦੇ ਨੂੰ, ਹਨਾ?
ਨਾ ਬਾਈ ਜੀ। ਇਹ ਆਪਣਾ ਕੈ ਕਿੱਲਿਆਂ ਤੇ ਪਾਉਂਦਾ ਡਰਮ ਜੀ?
ਇਹ ਯਾਰ ਪੰਜ ਕਿੱਲਿਆਂ ਦੇ, ਚਾਰ ਤੋਂ ਪੰਜ ਕਿੱਲੇ, ਜਿਵੇਂ ਹੁਣ ਆਪਾਂ ਪੰਜ ਕਿੱਲਿਆਂ ਦਾ ਆਈਡੀਆ ਨਾਲ ਭਰਿਆ ਸੀਗਾ।
ਠੀਕ ਹੈ ਜੀ,
ਤੇ ਪਰ ਦੇਖੋ ਹੁਣ ਆਪਾਂ ਪੂਰੇ ਪੰਜ ਕਿੱਲਿਆਂ ਦਾ ਘੇਰਾ ਸੀਗਾ ਵੀ ਕਿੰਨੇ ਤੇ ਹੁੰਦਾ।
ਠੀਕ ਹੈ ਜੀ।
ਵੈਸੇ ਉਹ ਹਾਈਟ ਦੇ ਹਿਸਾਬ ਨਾਲ ਕਹਿੰਦਾ ਮੂੰਗੀ ਦੇ ਚਾਰ ਕਿੱਲਿਆਂ ਤੇ ਵੀ ਪਾ ਦਿੰਦੇ ਨੇ ਤੇ ਪੰਜ ਤੇ ਵੀ ਪਾ ਦਿੰਦੇ ਨੇ।
ਆਪਣਾ ਪ੍ਰਮਾਤਮਾ ਨੇ ਬਹੁਤ ਸਾਥ ਦਿੱਤਾ ਹੈਗਾ।
ਹਾਂ
ਬਾਅਦ ਤੁਸੀਂ ਗੱਲ ਚੱਕ ਲਈ ਚੰਗਾ ਹੁਣ ਵੈਸੇ ਆਪਣਾ ਪਰਮਾਤਮਾ ਵੱਲੋਂ ਕੰਮ ਸਾਥ।
ਦੋਸਤੋ, ਹਵਾ ਬਿਲਕੁਲ ਰੁਕ ਚੁੱਕੀ ਹੈ। ਵੈਸੇ ਆਪਾਂ ਬਿਲਕੁਲ ਸੇਫਟੀ ਨਾਲ ਕਰਦੇ ਹਾਂ, ਅੱਜ ਤੱਕ ਆਪਣੇ ਤੋਂ ਨੁਕਸਾਨ ਕਦੇ ਹੋਇਆ ਨਹੀਂਗਾ। ਆਪਦੇ ਵੱਲੋਂ ਫੁੱਲ ਧਿਆਨ ਰੱਖੀਦਾ ਵੀ ਇੱਧਰ ਉੱਧਰ ਸਪਰੇਅ ਨਾ ਚਲੀ ਜਾਵੇ। ਆਪਾਂ ਲਗਭਗ ਉੱਪਰ ਦੋ ਤਿੰਨ ਬੰਦੇ ਫ੍ਰੀ ਰਹੀਦੇ ਆ। ਕਿਉਂ ਸਪਰੇਅ ਲਗਭਗ ਵਧੀਆ ਹੋ ਗਈ ਨਾ ਜਸਪਾਲ?
ਹਾਂਜੀ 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 ਬਾਈ ਜੀ।
ਹਾਂ
ਖੈਰ ਆਪਣਾ ਨਾ ਜ਼ਿੰਦਗੀ ਦੇ ਵਿੱਚ ਦੇਖਿਆ ਅਕਸਰ ਵੀ ਕੁਦਰਤ ਹਮੇਸ਼ਾ ਹੀ ਆਪਣਾ ਸਾਥ ਦਿੰਦਾ ਹੈਗਾ।
ਹਾਂ, ਕੁਦਰਤ ਨਹੀਂ ਆਪਣੇ ਹਮੇਸ਼ਾ ਯਾਰ ਪ੍ਰਮਾਤਮਾ ਆਪਣਾ ਸਾਥ ਹੀ ਦਿੰਦਾ ਹੁੰਦਾ।
ਹਾਂ, ਸਾਥ ਦਿੰਦਾ। ਜਦੋਂ ਵੀ ਜਦੋਂ ਵੀ ਆਪਾਂ ਕੋਈ ਵੀ ਕੰਮ ਨੂੰ ਲੱਗਦੇ ਆ ਨਾ ਜੀ, ਉਹ ਦਾਤੀ ਆਪਣੇ ਤੇ ਮਿਹਰਬਾਨ ਹੋ ਜਾਂਦਾ। ਪਿਛਲੇ ਸਾਲ ਨਾ ਬਿਜਲੀ ਦੀ ਬੜੀ ਮੰਨ ਲਓ ਗੱਲ ਲੋੜ ਸੀਗੀ ਤੇ ਬਿਜਲੀ ਬਹੁਤ ਘੱਟ ਆਉਂਦੀ ਸੀਗੀ। ਜਦੋਂ ਅਸੀਂ ਝੋਨਾ ਲਾਉਣ ਲੱਗੇ ਤੇ ਕੁਦਰਤ ਨੇ ਇਹੋ ਜਿਹਾ ਮੀਂਹ ਪਾਇਆ, ਲਗਾਤਾਰ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਦਸ ਕਿੱਲੇ ਵਾਹਣ ਲੱਗ ਗਿਆ ਬਈ ਸਾਡਾ।
ਬਿਲਕੁਲ।
ਤੇ ਅਸੀਂ ਤਾਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਆਂਗੇ।
ਹਾਂ ਤਾਂ ਦੋਸਤੋ ਆਪਣਾ ਪਹਿਲਾ ਜਿਹੜਾ ਟੈਂਕ ਭਰਿਆ ਸੀ ਆਪਾਂ ਉਹ ਕੰਪਲੀਟ ਹੋ ਗਿਆ ਤੇ ਆਪਣੀ ਪੰਜ ਕਿੱਲਿਆਂ ਤੇ ਬਿਲਕੁਲ ਸਪਰੇਅ ਹੋ ਚੁੱਕੀ ਹੈ। ਤੇ ਹੁਣ ਆਪਾਂ ਇੱਕ ਟੈਂਕ ਹੋਰ ਭਰ ਕੇ ਲੈ ਕੇ ਆਉਣੇ ਆ ਤੇ ਪੰਜ ਕਿੱਲਿਆਂ ਤੇ ਆਪਾਂ ਸਪਰੇਅ ਹੋਰ ਕਰਨੀ ਹੈ। ਠੀਕ ਹੈ ਦੋਸਤੋ, ਧੰਨਵਾਦ।